ਸਥਾਨਕ ਸ਼ਹਿਰ ਦੇ ਕਰਿਆਣਾ ਵਪਾਰੀ ਦੇ ਕੋਲੋਂ ਗੈਂਗਸਟਰ ਲਖਬੀਰ ਸਿੰਘ ਲੰਡਾ ਦੇ ਵੱਲੋਂ 50 ਲੱਖ ਰੁਪਏ ਦੀ ਫਿਰੋਤੀ ਮੰਗੀ ਗਈ ਸੀ ਜਿਸ ਤੋਂ ਕਰੀਬ 40 ਦਿਨ ਬੀਤ ਜਾਂਦੇ باوجود ਪੁਲਿਸ ਦੇ ਵੱਲੋਂ ਜਿੱਥੇ ਪੀੜਤ ਪਰਿਵਾਰ ਨੂੰ ਸੁਰੱਖਿਆ ਨਹੀਂ ਮੁਹੱਈਆ ਕਰਵਾਈ ਗਈ ਉੱਥੇ ਹੀ ਉਹਨਾਂ ਦੇ ਵੱਲੋਂ ਆਪਣੀ ਸੁਰੱਖਿਆ ਦੇ ਲਈ ਅਪਲਾਈ ਕੀਤੇ ਗਏ ਅਸਲੇ ਲਾਇਸੈਂਸ ਵੀ ਨਹੀਂ ਜਾਰੀ ਕੀਤੇ ਗਏ ਜਿਸ ਦੇ ਚਲਦਿਆਂ ਬੀਤੀ ਰਾਤ ਸਬੰਧਤ ਪੀੜਤ ਪਰਿਵਾਰ ਦੇ ਕਾਰ ਉੱਪਰ ਤਿੰਨ ਨਕਾਬਪੋਸ਼ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਏ ਜਾਣ ਤੋਂ ਬਾਅਦ ਪਰਿਵਾਰ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਪਿਆ ਚੜੀ ਭਗਵਾਨ ਸਿੰਘ ਨੇ ਇਸ ਸਬੰਧੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਉਂਦੇ ਹੋਏ ਸੁਰੱਖਿਆ ਦੀ ਮੰਗ ਕੀਤੀ ਸੀ ਪ੍ਰਾਂਤੂ ਪੁਲਿਸ ਦੇ ਵੱਲੋਂ ਉਨ੍ਹਾਂ ਦੀ ਕੋਈ ਵੀ ਸੁਰੱਖਿਆ ਸਬੰਧੀ ਮਦਦ ਨਹੀਂ ਕੀਤੀ ਗਈ ਅਤੇ ਨਾ ਹੀ ਉਹਨਾਂ ਦੀ ਕੋਈ ਸਾਰ ਲੱਗੀ ਹੈ ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਬੀਤੀ ਰਾਤ ਕਰੀਬ 11 ਵਜੇ ਇੱਕ ਮੋਟਰਸਾਈਕਲ ਜੋ ਕਿ ਬਿਨਾ ਨੰਬਰੀ ਸੀ ਉਸ ਤੇ ਸਵਾਰ ਹੋ ਕੇ ਤਿੰਨ ਨਕਾਬਪੋਸ਼ ਵਿਅਕਤੀ ਉਹਨਾਂ ਦੇ ਘਰ ਸ੍ਰੀ ਚੰਦ ਕਲੋਨੀ ਵਿਖੇ ਆਉਂਦੇ ਨੇ ਜਿਨ੍ਹਾਂ ਦੇ ਵੱਲੋਂ ਘਰ ਦੇ ਗੇਟ ਉੱਪਰ ਦੋ ਫਾਇਰ ਕੀਤੇ ਗਏ ਸਨ ਜਿਸ ਤੇ ਚਲਦੀ ਆ ਇੱਕ ਗੋਲੀ ਗੇਟ ਦੇ ਉੱਪਰ ਲੱਗੀ ਹੈ ਅਤੇ ਇੱਕ ਫਾਇਰ ਮਿਸ ਹੋ ਗਿਆ ਇਹ ਸਾਰੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਤਿੰਨੇ ਮੋਟਰਸਾਈਕਲ ਸਵਾਰ ਮੌਕੇ ਤੋਂ ਫਰਾਰ ਹੋ ਗਏ ਨੇ ਉਹਨਾਂ ਦੱਸਿਆ ਕਿ ਇਹ ਸਾਰੀ ਵਾਰਦਾਤ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਕੀ ਹਿੰਸਾ ਤੋਂ ਕਿ ਨਾਮ ਹੈ ਉਹ ਅਡੀ ਬੀਤੀ ਰੱਦ ਕਰਦੇ ਪ੍ਰੋਫਾਈਲਿੰਗ ਹੋਈ ਕੀ ਇਹਨਾਂ ਚਾਹੁੰਦੇ ਕੀ ਮਾਮਲਾ ਗਏ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਂ ਜੈਨਦਰ ਸਿੰਘ ਆ ਜੀ ਤੇ ਮੇਰੇ ਨਾਲ ਫਾਜ਼ਲ ਸਾਹਿਬ ਨੂੰ 16 ਜਨਵਰੀ 2025 ਨੂੰ ਕਾਲ ਆਈ ਸੀ ਕਿ ਕਹਿੰਦੇ ਸੀ ਕਿ ਮੈਂ ਗੈਂਗਸਟਰ ਹਰੀਕੇ ਲੰਡਾ ਬੋਲਦਾ ਮੈਂ ਆ 50 ਲੱਖ ਦੀ ਫਰੋਤੀ ਦੀ ਮੰਗ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੀ ਕਹਿੰਦੇ ਕਿ ਜੇ ਮਤਲਬ ਨਾ ਦਿੱਤੀ ਤੇ ਫਿਰ ਅਸੀਂ ਤੁਹਾਡਾ ਨੁਕਸਾਨ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਪੁਲਿਸ ਨਾਲ ਕੰਟੈਕਟ ਕੀਤਾ ਠੀਕ ਨਹੀਂ ਉਹਨਾਂ ਨੇ ਫਿਰ ਉਹਨਾਂ ਨੇ ਕਿਹਾ ਜੀ ਤੁਸੀਂ ਉਹਨਾਂ ਨੇ ਐਫ ਆਈ ਆਰ ਕੱਢਦੀ ਤੇ ਉਸ ਤੋਂ ਬਾਅਦ ਨਾਂ ਦੇ ਇਹਨਾਂ ਨੇ ਸਾਨੂੰ ਸਿਕਿਉਰਿਟੀ ਦਿੱਤੀ ਤੇ ਨਾਂ ਇਹਨਾਂ ਨੇ ਸਾਨੂੰ ਮਤਲਬ ਕੋਈ ਆਮ ਲਾਇਸੈਂਸ ਕੋਈ ਵੈਪਨ ਹਲੇ ਤੱਕ ਦਿੱਤਾ ਕੋਈ ਠੀਕ ਹੈ ਜੀ ਅਸੀਂ ਇਹਨਾਂ ਦੇ ਬਥੇਰੇ ਦਫਤਰਾਂ ਚੱਕਰ ਚੱਕਰਵਾ ਦੇ ਰਹੇ ਆ ਤੇ ਉਸ ਤੋਂ ਬਾਅਦ ਕੀ ਹੈ ਹੁਣ 40 ਦਿਨਾਂ ਨਾਲ ਲਾ ਲੋ ਲੰਘ ਗਏ ਆ ਤੇ ਹੁਣ ਕੱਲ ਰਾਤ ਦੀ ਗੱਲ ਰਾਤ 11 ਵਜੇ ਸਾਡੇ ਘਰ ਦੇ ਬਾਹਰ ਜਿਹੜੇ ਆ ਫਾਇਰ ਕਰ ਗਏ ਆ ਤਿੰਨ ਜਣੇ ਆਏ ਸੀ ਹੀ ਰੋਡਿਲਕਸ ਮੋਟਰਸਾਈਕਲ ਹੀ ਨੰਬਰ ਪਲੇਟ ਹੈਗੀ ਨਹੀਂ ਅੱਗੇ ਵੀ ਮਤਲਬ ਕਾਫੀ ਇਹ ਤੇ ਸ਼ਹਿਰ ਦੇ ਵਿੱਚ ਨੰਬਰ ਪਲੇਟਾਂ ਤੋਂ ਬਗੈਰ ਜਿਹੜੇ ਮੋਟਰਸਾਈਕਲ ਘੁੰਮਦੇ ਪਏ ਆ ਤੇ ਉਹ ਵੀ ਪੁਲਿਸ ਨੂੰ ਚਾਹੀਦਾ ਵੇਖੋ ਜੀ ਬਿਨਾ ਨੰਬਰਾਂ ਤੋਂ ਜਿਹੜੇ ਮੂੰਹ ਬਨ ਕੇ ਆਉਂਦੇ ਬੰਦੇ ਤੇ ਆਪੇ ਉਹਨਾਂ ਦਾ ਧਿਆਨ ਰੱਖਣ ਫੜਨ ਉਹਨਾਂ ਨੂੰ ਕਿ ਸਾਡੀ ਸੇਫਟੀ ਮਤਲਬ ਪਹਿਲੀ ਆ ਕਿ ਪੁਲਿਸ ਵਾਸਤੇ ਜ਼ਰੂਰੀ ਆ ਕਿ ਪਬਲਿਕ ਦੀ ਸੇਫਟੀ ਕਰਨਾ ਪੁਲਿਸ ਹੁੰਦੀ ਐ ਇਸੇ ਵਾਸਤੇ ਆ ਕ੍ਰਾਈਮ ਨੂੰ ਕੰਟਰੋਲ ਕਰਨਾ ਤੇ ਇਹਨਾਂ ਦਾ ਵੀ ਕਸੂਰ ਨਹੀਂ ਹੈਗਾ ਇਹ ਵੀ ਹੁਣ ਜੇ ਅਨਪਲੋਇਮੈਂਟ ਕਈ ਕੁਝ ਕਰਕੇ ਇਹ ਜਿਹੜੇ ਇੱਧਰਲੇ ਪਾਸੇ ਹੋਏ ਆ ਮਿਸਗਾਈਡ ਹੋਏ ਆ ਇਨਾਂ ਨੂੰ ਹੀ ਸਗੋਂ ਸਮਝਾਉਣਾ ਚਾਹੀਦਾ ਮੋਟੀਵੇਟ ਕਰਨਾ ਚਾਹੀਦਾ ਕਿ ਇਦਾਂ ਦੇ ਕੰਮ ਗਲਤ ਹੈਗੇ ਆ ਕਿ ਇਹਦੇ ਨਾਲ ਨੁਕਸਾਨ ਹੀ ਪਹੁੰਚਦਾ ਸ਼ੋਰਟ ਮਤਲਬ ਇਹ ਚਾਹੁੰਦੇ ਕਿ ਛੋਟੇ ਸ਼ੋਰਟਕਟ ਦੇ ਵਿੱਚ ਅਸੀਂ ਪੈਸੇ ਕਮਾ ਲਈਏ ਜਿਆਦੇ ਸਰ ਜੀ ਜੋ ਫਾਇਰਿੰਗ ਹੋਈ ਕਿੰਨੇ ਫਾਇਰ ਹੋਏ ਔਰ ਕੈਮਰੇ ਵਿੱਚ ਕਹਿ ਦੋ ਇਹ ਕਿਥੋਂ ਦੀ ਕੈਮਰੇ ਹੈ ਹਾਂਜੀ ਇਹ ਸਾਡੇ ਘਰ ਦੇ ਕੈਮਰੇ ਆ ਜੀ ਉੱਥੇ ਕੈਮਰੇ ਹੋਏ ਆ ਇੱਕ ਫਾਇਰ ਹੋਇਆ ਵਾ ਤੇ ਦੂਸਰਾ ਫਾਇਰ ਸ਼ਾਰਟ ਕਰਨ ਲੱਗਾ ਵਾ ਉਹ ਦੇਖੋ ਮਿਸ ਹੋ ਗਿਆ ਵਾ ਤੇ ਲੱਗੇ ਕਿਤੇ ਸਾਡੇ ਗਵਾਨੀਆਂ ਨੇ ਜਿਵੇਂ ਉਹਨਾਂ ਨੂੰ ਪਤਾ ਲੱਗ ਗਿਆ ਉਹ ਰੌਲਾ ਪੈਣ ਲੱਗ ਪਿਆ ਵਾ ਤੇ ਉਹਦੇ ਚੱਕਰ ਚ ਫਿਰ ਮਿੰਟੋ ਮਿੰਟ ਆਪਣਾ ਮੋਟਰਸਾਈਕਲ ਭਜਾ ਕੇ ਲੱਗੇ ਕੀ ਫਰਮ ਦਾ ਨਾਮ ਆ ਉਹ ਕਿੱਥੇ ਧੜੀ ਫਰਮ ਆਪਣੇ ਹੀ ਖਾਲਸਾ ਸਟੋਰਸ ਫਰਮ ਆ ਤੇ ਆਪਣੀ ਇਥੇ ਤਰਨਤਨ ਮੇਨ ਸਿਟੀ ਦੇ ਵਿੱਚ ਰੋਈਵਾਲ ਪੁਲ ਦੇ ਲੱਗੇ ਆਪਾਂ ਆਪਣੇ ਬੈਕ ਸਾਈਡ ਹੀ ਹੈਗੀ ਹੈ ਹਾਂਜੀ ਹਾਂਜੀ ਇਹਦੇ ਬੈਕ ਸਾਈਡ ਹੀ ਰੈਸ਼ ਆ ਆਪਣੇ ਡਾਇਰੈਕਟਰ ਸੋਲ ਜਿਹੜੇ ਮੌਜੂਦਾ ਐਮ ਐਲ اے ਆ ਉਹਨਾਂ ਦੇ ਦਫਤਰ ਦੇ ਨਾਲ ਹੀ ਆਪਣੀ ਰੈਸ਼ ਵੀ ਬੰਕਰ ਦੇ ਫਿਰ ਉਸ ਪੁਲਿਸ ਕੋ ਪੁਲਿਸ ਕੋ ਮੰਗ ਕਰਦੇ ਆ ਜੀ ਪੁਲਿਸ ਸਾਡੀ ਸੇਫਟੀ ਕਰੇ ਕਾਰਵਾਈ ਕਰੇ ਇਹ ਸਾਨੂੰ ਕੱਲਿਆਂ ਨੂੰ ਨਹੀਂ ਆ ਮਤਲਬ ਸ਼ਹਿਰ ਦੇ ਵਿੱਚ ਬਹੁਤ ਸਾਰਿਆਂ ਨੂੰ ਹੈਗੇ ਜਿਹੜੇ ਹਲੇ ਡਰਦੇ ਹੁੰਦੇ ਨਹੀਂ ਪਏ ਸਾਹਮਣੇ ਨਹੀਂ ਆਉਂਦੇ ਪਏ ਉਹਨਾਂ ਨੂੰ ਸਾਰਿਆਂ ਨੂੰ ਚਾਹੀਦਾ ਵਾ ਕਿ ਮਤਲਬ ਜਿਹੜਾ ਹੈਗਾ ਸਾਰਿਆਂ ਦੀ ਸੇਫਟੀ ਪੁਲਿਸ ਕਰੇ ਤੇ ਇਹ ਇਤਨਾ ਦੇ ਬਹੁਤ ਮਤਲਬ ਓਖ ਜੰਗਲ ਰਾਜ ਬਣ ਗਿਆ ਹੋਇਆ ਇੱਥੇ ਪੰਜਾਬ ਦੇ ਵਿੱਚ ਮੈਂ ਜਿਹੜਾ ਉਹਨੂੰ ਸਾਫ਼ ਕਹਿੰਦਾ ਭਗਵਾਨ ਜਮਾਨ ਸਰਕਾਰ ਜਿਹੜੀ ਆ ਇਹ ਦੇ ਲੋਕੀ ਇਹੋ ਕਹਿਣ ਲੱਗ ਪਏ ਫੇਲ ਸਰਕਾਰ ਹੋ ਗਈ ਦੀ ਫਰੋਤੀ ਕਿੰਨੀ amount ਸੀ ਮੰਗੀ ਜੀ ਤੁਹਾਡੇ ਕੋਲ 50 ਲੱਖ ਜੀ ਅਹੀਂ ਹੁਣ ਕਿੱਥੋਂ ਦਈਏ ਅਹੀਂ ਦੇ ਪਹਿਲਾਂ ਤੇ ਸਾਡਾ ਸਟੋਰ ਸੜ ਗਿਆ ਸਾਰਾ ਮਤਲਬ ਸਟੋਰ ਸੜ ਗਿਆ ਅੱਗ ਲੱਗੀ ਸਾਡਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਠੀਕ ਨਹੀਂ ਨਾ ਉਹਦੀ ਹਲੇ ਪਰਵਾਹੀ ਹੋਈ ਹੈ ਉਧਰ ਇੰਸ਼ੋਰੈਂਸ ਵਾਲੇ ਵੀ ਚੰਗੀ ਤਰ੍ਹਾਂ ਜਿਹੜੀ ਉਹ ਪੇਮੈਂਟ ਨਹੀਂ ਦਿੱਤੀ ਉਹਨਾਂ ਨੇ ਉਹ ਵੀ ਥੋੜੀ ਬੋਧੀ ਰਹਿੰਦੀ ਹੈ ਉਹ ਵੀ ਕੇਸ ਚੱਲਦਾਹੀਂ ਹੁਣ ਜਿਹੜੇ ਪੈਸੇ ਲੱਗੇ ਆ ਸਾਡਾ ਇੰਨਾ ਕਰੋੜਾਂ ਦਾ ਨੁਕਸਾਨ ਹੋਇਆ ਵਾ ਉਹਦੀ ਹਲੇ ਤੇ ਪਰਵਾਹੀ ਨਹੀਂ ਹੋਈ ਅਸੀਂ ਇਹਨਾਂ ਨੂੰ ਕਿੱਥੋਂ ਦੇ ਦਈਏ ਪੈਸੇ ਸਾਡੇ ਕੋਲ ਪੈਸੇ ਹੈਗੇ ਨਹੀਂ ਇਸ ਟਾਈਮ